ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਚੋਣ ਪ੍ਰਚਾਰ ਕਰਨ ਦੇ ਲਈ ਅੰਮ੍ਰਿਤਸਰ ਦੇ ਵੱਖ-ਵੱਖ ਹਲਕਿਆਂ ਦੇ ਵਿੱਚ ਜਿਹੜੇ ਜਾ ਰਹੇ ਨੇ। ਇਸ ਜਗ੍ਹਾ ਦੇ ਉੱਤੇ ਜਿਹੜੇ ਨੇ ਤੁਸੀਂ ਦੇਖ ਸਕਦੇ ਹੋ ਲਗਾਤਾਰ ਚੋਣ ਪ੍ਰਚਾਰ ਤੇ ਜਾਂਦੇ ਜਾਂਦੇ ਗੱਲਬਾਤ ਕਰਾਂਗੇ। ਧਾਲੀਵਾਲ ਸਾਹਿਬ, ਹੋਲੀ ਜੀ, ਕਿਵੇਂ ਦਾ ਚੋਣ ਪ੍ਰਚਾਰ ਸਰ ਚੱਲ ਰਿਹਾ ਜੀ?
ਨਹੀਂ ਨਹੀਂ, ਅਸੀਂ ਅਸੀਂ ਨੁੱਕੜ ਮੀਟਿੰਗਾਂ ਕਰਦੇ।
ਗਰਮੀ ਬਹੁਤ ਜ਼ਿਆਦੀ ਆ ਜੀ।
ਸਾਡਾ ਚੌਥੇ ਗੇੜ ਦਾ ਪ੍ਰਚਾਰ ਚੱਲਦਾ, ਚੌਥੇ ਗੇੜ ਦਾ, ਔਰ ਬਹੁਤ ਵਧੀਆ ਰਿਸਪੌਂਸ ਹੈ।
ਰੋਜ਼ੋ ਆਰਾਮ ਨਾਲ। ਅੱਛਾ ਜੀ, ਠੀਕ ਹੈ। ਇਸ ਤਰ੍ਹਾਂ ਘੁੰਮ ਜਾਓ, ਘੁੰਮ ਜਾਓ।
ਅਸੀਂ ਛੋਟੀਆਂ ਛੋਟੀਆਂ ਮੀਟਿੰਗਾਂ ਕਰਦੇ, ਛੋਟੀਆਂ ਛੋਟੀਆਂ ਮੀਟਿੰਗਾਂ ਕਰਦੇ ਵਾਰਡਾਂ ਦੇ ਵਿੱਚ, ਔਰ ਬੜਾ ਵਧੀਆ, ਕਰੀਬ ਚਾਰ ਸੌ ਮੀਟਿੰਗ ਕਰ ਲਈ ਅਸੀਂ।
ਹਾਂਜੀ, ਠੀਕ ਹੈ। ਪਿੰਡਾਂ ਪਿੰਡਾਂ ਦੇ ਵਿੱਚ ਜਿਹੜੀ ਸੀ ਇੱਕ ਇੱਕ ਗੇੜਾ ਕਰ ਰਹੇ ਸੀ ਕਿ ਚੌਥਾ ਗੇੜਾ ਜੀ, ਜਿਹਦੇ ਵਿੱਚ ਲੋਕਾਂ 'ਚ ਜਾ ਰਹੇ ਹੋ, ਹਰ ਦੌਰੇ ਦੇ ਵਿੱਚ ਲੋਕਾਂ ਦਾ ਉਤਸ਼ਾਹ ਕਿਵੇਂ ਦਾ ਧਾਲੀਵਾਲ ਸਾਹਿਬ?
ਚੌਥਾ ਗੇੜਾ ਜੀ, ਤਿੰਨ ਤਿੰਨ ਪੂਰਾ ਕਰ ਰਹੇ, ਚੌਥੇ ਤੁਰ ਪਏ। ਬਹੁਤ ਵਧੀਆ, ਚੜ੍ਹਦੀ ਕਲਾ।
ਕੇਜਰੀਵਾਲ ਸਾਹਿਬ ਹੁਣ ਤੇ ਬਾਹਰ ਆ ਗਏ ਨੇ,
ਆ ਰਹੇ, ਅੰਮ੍ਰਿਤਸਰ ਵੀ ਆ ਰਹੇ, ਆ ਰਹੇ।
ਅੰਮ੍ਰਿਤਸਰ ਵੀ ਆ ਰਹੇ ਨੇ। ਲੋਕਾਂ ਨੇ ਜਿਹੜੀਆਂ ਡੇ ਬਾਈ ਡੇ, ਕਿਉਂਕਿ ਕੈਂਡੀਡੇਟ ਵੀ ਅਨਾਉਂਸ ਕੀਤੇ ਨੇ, ਲੋਕਾਂ ਨੇ ਡਿਮਾਂਡਸ ਕੀ ਨੇ, ਲੋਕੀ ਕੀ ਗੱਲਬਾਤ ਕਰਦੇ ਧਾਲੀਵਾਲ ਸਾਹਿਬ?
ਨਹੀਂ ਨਹੀਂ, ਲੋਕਾਂ ਦੀ ਵੇਖੋ ਇਹੋ ਜਿਹੀ ਜਿੱਦਾਂ ਡਰੇਨ ਦੀ ਮੇਨ ਮੰਗ ਆ ਕਿ ਡਰੇਨ ਦੀ ਬਣੇ।
ਹਾਂਜੀ, ਕਿਉਂਕਿ ਆ ਇੱਥੇ ਹੀ ਐਮਪੀ ਸਾਹਿਬ ਦਾ ਘਰ ਆ ਤੇ ਡਰੇਨ ਉਹਨਾਂ ਦੇ ਉੱਤੇ ਅਜੇ ਤੱਕ ਉਹ ਪ੍ਰੋਬਲਮ ਉਹਨਾਂ ਦੀ ਬੜੀ ਸਮੱਸਿਆ,
ਨਹੀਂ ਨਹੀਂ, ਉਹਨਾਂ ਨੇ ਕੀਤਾ ਨਹੀਂ, ਪਰ ਆਪਾਂ ਕਰਕੇ ਦਾਂਗੇ ਲੋਕਾਂ ਨੂੰ, ਕੋਈ ਹਾਂ ਕਰਕੇ ਦਾਂ, ਕਰਕੇ
ਸ਼ਹਿਰ ਵਾਸੀਆਂ ਦੀ ਇਹ ਸਮੱਸਿਆ ਬੜੀ ਵੱਡੀ ਹੈ। ਸ਼ਹਿਰ ਦੀ ਡਿਵੈਲਪਮੈਂਟ ਦੇ ਵੀ ਧਾਲੀਵਾਲ ਸਾਹਿਬ ਕੰਮ ਜਿਹੜੇ ਸੀ ਪਿਛਲੇ ਸਮੇਂ 'ਚ ਰੁਕੇ ਸੀਗੇ।
ਸਾ ਕੰਮ ਕੀਤੇ ਨਹੀਂ ਇਹਨਾਂ ਨੇ, ਕੋਈ ਨਹੀਂ, ਹੁਣ ਆਪਾਂ ਕਰਾਂਗੇ ਸਰ।
ਲੋਕਲ ਬੋਡੀ ਦੀ ਇਲੈਕਸ਼ਨ ਦੀ ਲੋਕ ਜਿਹੜੀ ਜੇ ਹੁੰਦੀ ਮੇਅਰ ਬਣੇ ਹੁੰਦੇ, ਕੰਮ ਹੋਰ ਤੇਜ਼ੀ ਨਾਲ ਹੋਣੇ ਸੀਗੇ।
ਨਾ ਕੋਈ ਨਹੀਂ, ਸਤੰਬਰ ਅਕਤੂਬਰ ਚੋਂ ਵੀ ਹੋ ਜਾਣੀ,
ਤੁਹਾਡੀ ਧਾਲੀਵਾਲ ਸਾਹਿਬ ਹੁਣ ਲਗਾਤਾਰ ਚੋਣ ਪ੍ਰਚਾਰ ਜਿਵੇਂ ਅੱਗੇ ਵਧਾ ਰਹੇ ਤੇ ਕਿੰਨੀ ਉਮੀਦ ਹੈ ਹੁਣ ਡੇ ਬਾਈ ਡੇ ਆਮ ਆਦਮੀ ਪਾਰਟੀ ਜਾਂ ਕੇਜਰੀਵਾਲ ਸਾਹਿਬ ਦੇ ਆਉਣ ਨਾਲ ਫਰਕ ਪਏਗਾ?
ਬਿਲਕੁਲ ਫਰਕ ਪਏਗਾ, ਬੜੀ ਵੱਡੀ ਲੀਡ ਨਾਲ ਜਿੱਤਾਂਗੇ।
ਮੁਕਾਬਲਾ ਆਮ ਆਦਮੀ ਪਾਰਟੀ ਦਾ ਧਾਲੀਵਾਲ ਸਾਹਿਬ ਕਿੰਨਾ ਮੰਨਦੇ ਜਾਂਦੇ ਆ ਤੇ ਦੱਸ ਦਿਓ।
ਮੁਕਾਬਲਾ ਕਿਸੇ ਨਾਲ ਨਹੀਂ ਗਾ ਜੀ, ਜਿੱਤੇ ਪਏ ਆ।
ਹਾਂਜੀ, ਜਿੱਤੇ ਪਏ ਸੀਟ, ਸੀਟ ਜਿੱਤੇ ਪਏ।
ਹਾਂ, ਜਿੱਤੇ
ਜੇ ਕੋਈ ਕਾਂਗ ਅਕਾਲੀ ਦਲ ਦਾ ਜਾਂ ਭਾਰਤੀ ਜਨਤਾ ਪਾਰਟੀ ਹੁੰਦੇ, ਗਿੱਲ ਸਾਹਿਬ ਵੀ ਤੁਹਾਡੇ ਨਾਲ ਆ ਗਏ ਨੇ।
ਕਿੱਥੇ ਆ ਅਕਾਲੀ ਦਲ ਹੈਗਾ ਕਿਤੇ?
ਹਾਂਜੀ,
ਜਿਹੜਾ ਹੈਗਾ ਉਹ ਸਾਡੇ ਨਾਲ ਆ ਗਿਆ।
ਬਿਕਰਮ ਮਜੀਠੀਆ ਸਾਹਿਬ ਬੜੇ ਪਰਸਨਲ ਕਮੈਂਟ ਕਰਦੇ ਨੇ ਤੁਹਾਡੇ, ਤੁਸੀਂ ਵੇਖੇ ਹੋਣੇ ਵੀਡੀਓ, ਕੀ ਕਹਿਣਾ ਚਾਹੋਗੇ?
ਤੁਹਾਨੂੰ ਬਿਕਰਮ ਮਜੀਠੀਆ ਤੋਂ ਬਿਨਾਂ ਰੋਟੀ ਨਹੀਂ ਲੱਗਦੀ। ਕੀ ਹਾਲ ਆ? ਕੀ ਆ ਉਹ?
ਨਹੀਂ, ਮੈਂ ਗੱਲ ਕਰਦੇ ਨੇ
ਪਹਿਲਾਂ ਮੈਨੂੰ ਦੱਸ ਹੈ ਕੀ ਉਹ? ਪਹਿਲਾਂ ਮੈਨੂੰ ਜਵਾਬ ਦੇ।
ਸਾਬਕਾ ਮੰਤਰੀ ਨੇ।
ਸਰਪੰਚ ਹੈਗਾ, ਕਾਉਂਸਲਰ ਹੈਗਾ, ਐਮਐਲਏ ਹੈਗਾ, ਐਮਪੀ ਹੈਗਾ, ਤੇ ਕੀ ਆ ਉਹ?
ਨਾ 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 ਨਾ,
ਐਵੇਂ ਪੁੱਛੀ ਜਾਂਦੇ ਯਾਰ।
ਇਹ ਟਿੱਪਣੀਆਂ ਕਰਦੇ ਤਾਂ ਕਰਕੇ ਕੋਈ ਕੋਈ ਫਰਕ ਤਾਂ ਨਹੀਂ ਹੈਗਾ,
ਉਹ ਕਾਹਦੇ ਕਰੀ ਜਾਂਦੇ ਇਹੋ ਜਿਹੀਆਂ ਦੀ ਟਿੱਪਣੀ? ਉਹਨਾਂ ਨੇ ਜਿਹੜੀਆਂ ਟਿੱਪਣੀਆਂ ਕੀਤੀਆਂ ਅਕਾਲੀ ਦਲ ਦਾ ਬੇੜਾ ਗਰਕ ਕਰਤਾ, ਕਰੀ ਜਾਂਦੇ ਹੋ।
ਇਸੇ ਕਰਕੇ ਹੋਇਆ।
ਉਹ ਇਸੇ ਕਰਕੇ ਹੋਇਆ, ਇਦਾਂ ਦੇ ਬੰਦੇ ਆਏ ਅਕਾਲੀ ਦਲ ਦੇ ਸੱਤਿਆਨਾਸ਼ ਹੋ ਗਿਆ।
ਠੀਕ ਹੈ, ਪਰ ਤੁਸੀਂ ਇਹ ਕਿਹਾ ਵੀ ਅਸੀਂ ਇਸ ਤਰ੍ਹਾਂ ਦੀ ਭਾਸ਼ਾ ਨਹੀਂ ਯੂਜ਼ ਕਰਦੇ।
ਉਹ ਆਹੀ ਨਹੀਂ ਵਰਤਦੇ ਜੀ।
ਹਾਂ,
ਤੁਸੀਂ ਸ਼ੁਕਰ ਹੋਰ ਜਿੰਨੇ ਮਰਜ਼ੀ ਸਵਾਲ ਪੁੱਛਿਆ ਕਰੋ, ਇਹਨਾਂ ਮਹਾਂਪੁਰਸ਼ਾਂ ਦਾ ਨਾਂ ਲਿਆ ਕਰੋ ਸੁਖਬੀਰ ਬਾਦਲ ਕੋ ਵੀ ਤੁਹਾਡੇ ਸਾਲਾ ਸਾਹਿਬ ਦਾ ਕੀ ਹਾਲ ਹੈ ਜੀ, ਅਕਾਲੀ ਦਲ ਕਿੱਥੇ ਗਿਆ?
ਓਕੇ ਜੀ ਜੀ। ਉਹ ਲੱਡੂ ਵੰਡਣੇ ਸ਼ੁਰੂ ਉਹ ਲੱਡੂ ਵੰਡਣੇ ਸ਼ੁਰੂ ਕਰਤੇ ਉਹਨਾਂ ਨੇ।
ਸਮਝਦੇ ਕਿ ਨਹੀਂ ਗੱਲ? ਸਾਡੇ ਕੋਲ ਅਕਾਲੀ ਦਲ ਉਹ ਲੱਡੂ ਉਹਨਾਂ ਨੇ ਉਹ ਤੋਂ ਵੰਡਣਗੇ, ਇਹਦੇ ਵੀ ਵੰਡਣਗੇ, ਇਹ ਵੀ ਇਹ ਵੀ ਕੰਮ ਹੋਇਆ ਪਿਆ।
ਅੱਛਾ,
ਸਰ ਤੁਸੀਂ ਸਾਡੇ ਕੋਲ ਇਹਨਾਂ ਦਾ ਨਾਂ ਨਾ ਲਿਆ ਕਰੋ, ਸਾਡੇ ਕੋਲ ਨਾਂ ਲਓ ਪ੍ਰਤਾਪ ਬਾਜਵਾ ਦਾ ਵਿਰੋਧੀ ਧਿਰ ਦਾ ਨੇਤਾ, ਸਾਡੇ ਕੋਲ ਲਓ ਕਿ ਐਮਪੀ ਦਾ ਨਾਂ ਗੁਰਜੀਤ ਦਾ ਲਓ, ਐਮਪੀ ਆ।
ਓਕੇ, ਹਾਂ,
ਸਮਝਦੇ ਕਿ ਸਮਝਦੇ ਕਿ ਗੱਲ?
ਪ੍ਰਤਾਪ ਬਾਜਵਾ। ਹਾਂਜੀ ਹਾਂਜੀ ਜੀ ਜੀ,
ਉਹ ਵਿਚਾਰਾ ਮਜੀਠੀਆ ਨਾ ਤਿੰਨਾਂ ਚੋਂ ਨਾ ਤੇਰਾਂ ਚੋਂ ਨਾ ਖਿੱਲਾ ਚੋਂ ਨਾ ਬੇੜਾ ਚੋਂ, ਐਵੇਂ ਨਾਮ ਕਰ।
ਪ੍ਰਤਾਪ ਬਾਜਵਾ। ਤਾਂ ਬਿਲਕੁਲ ਇਹ ਜਿਹੜੇ ਕੁਲਦੀਪ ਸਿੰਘ ਧਾਲੀਵਾਲ ਤੁਸੀਂ ਦੇਖ ਸਕਦੇ ਹੋ ਇਸ ਜਗ੍ਹਾ ਦੇ ਉੱਤੇ ਆਪਣੇ ਹਲਕੇ ਲਈ ਚੋਣ ਪ੍ਰਚਾਰ ਕਰਕੇ ਇਥੋਂ ਨਿਕਲ ਰਹੇ ਨੇ। ਜਿਹੜਾ ਉਹਨਾਂ ਨੇ ਤੁਸੀਂ ਦੇਖ ਸਕਦੇ ਹੋ ਉਹਨਾਂ ਦਾ ਕਹਿਣਾ ਹਲਕੇ 'ਚ ਲਗਾਤਾਰ ਪ੍ਰਚਾਰ ਕੁਲਦੀਪ ਸਿੰਘ ਧਾਲੀਵਾਲ ਦਾ ਅੱਗੇ ਵਧ ਰਿਹਾ ਹੈ। ਤਾਂ ਉਹਨਾਂ ਨੇ ਚੌਥਾ ਗੇੜ ਉਹਨਾਂ ਨੇ ਕਿਹਾ ਹੈ ਕਿ ਅਸੀਂ ਮੀਟਿੰਗਾਂ ਦਾ ਪੂਰਾ ਕਰ ਲਿਆ ਹੈ। ਚੌਥੇ ਗੇੜ ਦੀਆਂ ਮੀਟਿੰਗਾਂ ਨੇ, ਤਿੰਨ ਵਾਰੀ ਪਹਿਲਾਂ ਉਹ ਹਲਕੇ ਦੇ ਵਿੱਚੋਂ ਹੋ ਆਏ ਸੀ ਤੇ ਲੋਕਾਂ ਨੇ ਲਗਾਤਾਰ ਜਿਹੜਾ ਉਹਨਾਂ ਦੇ ਨਾਲ ਚੋਣ ਪ੍ਰਚਾਰ ਜਿਹੜਾ ਕੀਤਾ। ਤਾਂ ਇਸ ਜਗ੍ਹਾ ਦੇ ਉੱਤੇ ਪਿਛਲੇ ਪਾਸੇ ਅ, ਜਿਹੜੇ ਵਿਧਾਇਕ ਨੇ ਅ, ਜਿਹੜੇ ਜਸਵੀਰ ਸਿੰਘ ਸੰਧੂ, ਤਾਂ ਉਹ ਵੀ ਇੱਥੇ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ। ਤਾਂ ਅ, ਜਸਵੀਰ ਸਿੰਘ ਸੰਧੂ ਸਾਹਿਬ ਵੀ ਜਿਹੜੇ ਨੇ, ਅ, ਸੰਧੂ ਸਾਹਿਬ ਕਿਵੇਂ ਦਾ ਚੱਲ ਰਿਹਾ? ਜਲਦੀ ਜਲਦੀ ਦੱਸ ਦਿਓ, ਅ, ਤੁਸੀਂ ਲਗਾਤਾਰ ਅ,
ਤੁਸੀਂ ਠਾਠਾ ਮਾਰਦਾ ਇਕੱਠ ਵੇਖ ਰਹੇ ਹੋ, ਕੋਈ ਕਿੱਡਾ ਸੋਹਣਾ ਜਿਹੜਾ ਰਿਸਪੌਂਸ ਹੈ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ ਨੂੰ ਮਿਲ ਰਿਹਾ।
ਜੀ
ਸਾਡੀਆਂ ਮੀਟਿੰਗਾਂ ਦਿਨ ਤੋਂ ਦਿਨ ਵੱਧ ਰਹੀਆਂ, ਦਿਨ ਤੋਂ ਦਿਨ ਲੋਕਾਂ ਨਾਲ ਵਿਚਰ ਰਹੇ ਆ। ਜਿਹੜੇ ਦੋ ਸਾਲ ਦੇ ਕੀਤੇ ਹੋਏ ਕੰਮ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਵੱਲੋਂ ਆ ਕੀਤੇ ਗਏ, ਉਹਨਾਂ ਦੀ ਅਸੀਂ ਲੋਕਾਂ ਤੱਕ ਪਹੁੰਚਾ ਰਹੇ ਹਾਂ।
ਹੂੰ
ਸੋ ਹੋਰ ਵੀ ਜਿਹੜੀਆਂ ਗਰੰਟੀਆਂ ਅਸੀਂ ਦਿੱਤੀਆਂ, ਅਸੀਂ ਜਿਹੜੀਆਂ ਨਹੀਂ ਵੀ ਗਰੰਟੀਆਂ ਦਿੱਤੀਆਂ, ਅਸੀਂ ਉਹ ਵੀ ਪੂਰੀਆਂ ਕੀਤੀਆਂ। ਸੋ ਅਸੀਂ ਜਨਤਾ ਦੇ ਵਿੱਚ ਜੇ ਦੋ ਸਾਲਾਂ ਦਾ ਕੀਤਾ, ਉਹ ਸਰ ਪੰਜਾਸੀ ਜਿਹੜੀਆਂ ਜਿਹੜੀਆਂ ਬਾਕੀ ਨੱਬੇ ਦੇ ਦਿੱਤੀਆਂ, ਉਹਨਾਂ ਵੱਲ ਵੇਖ ਲਓ, ਇੱਕ ਰਹਿ ਗਈ ਹੈ, ਉਹਨੂੰ ਆਪਾਂ ਅਗਲੇ ਆਉਣ ਵਾਲੇ ਦਿਨਾਂ ਦੇ ਵਿੱਚ ਦੇ ਦਾਂਗੇ।
ਇੱਕ ਗਰੰਟੀ ਜਿਹੜੀ ਪੈਂਡਿੰਗ ਉਹ ਉਸ ਬਾਰੇ ਲੋਕ ਪੁੱਛਦੇ ਆ, ਉਹ ਵੀ ਹੋ ਜਾਏਗੀ।
ਇਲੈਕਸ਼ਨ ਲੋਕੀ ਪੁੱਛਦੇ ਆ, ਲੇਕਿਨ ਇਲੈਕਸ਼ਨ ਕੋਡ ਲੱਗ ਚੁੱਕਿਆ ਹੋਣ ਕਰਕੇ ਅਸੀਂ ਦੁਬਾਰਾ ਐਲਾਨ ਨਹੀਂ ਕਰ ਸਕਦੇ।
ਓਕੇ, ਵੈਸੇ ਲੋਕ ਗੱਲ ਕਰਦੇ ਨਾ, ਵੈਸੇ ਮੈਂ ਪੁੱਛਾਂ
ਇਸ ਕਰਕੇ ਇਲੈਕਸ਼ਨ ਲੰਘਣ ਤੋਂ ਬਾਅਦ ਜਲਦ ਤੋਂ ਜਲਦ ਜਿਹੜੀ ਰਹਿੰਦੀ ਮੇਰੀ ਭੈਣਾਂ ਦੀ ਗਰੰਟੀ, ਮੇਰੀਆਂ ਬੀਬੀਆਂ ਦੀ ਗਰੰਟੀ, ਉਹ ਪੂਰੀ ਕਰਾਂਗੇ ਜੀ।
ਸਰ ਸਾਹਿਬ, ਅ, ਇੱਕ ਇੱਕ ਆਖਰੀ ਸਵਾਲ, ਅ, ਧਾਲੀਵਾਲ ਸਾਹਿਬ ਕਹਿ ਰਹੇ ਸੀ ਚੌਥੇ ਗੇੜ ਕਰ ਰਹੇ ਆ, ਤਿੰਨ ਵਾਰੀ ਪ- ਹਲਕੇ 'ਚ ਹੋ ਆਏ ਸੀਗੇ।